ਪ੍ਰੈਸ ਕਾਨਫਰੰਸ ਜਿਹੜੀ ਰੱਖੀ ਗਈ ਹੈ, ਤੁਹਾਨੂੰ ਸਾਰਿਆਂ ਨੂੰ ਇੱਥੇ ਆਉਣ ਤੇ ਜੀ ਆਇਆਂ। ਇਹ ਅਸੀਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਕਿ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਛੇੜਿਆ ਗਿਆ, ਉਸ ਦੇ ਤਹਿਤ ਮਾਨਯੋਗ sir Gurpreet Singh ji Bhullar, commissioner police Amritsar, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਤਹਿਤ ਸਾਡੇ ਥਾਣਾ ਸਦਰ ਦੇ SHO ਹਰਸੰਦੀਪ ਅਤੇ ਉਹਨਾਂ ਦੀ ਟੀਮ ਵੱਲੋਂ ਕੱਲ੍ਹ ਇੱਕ ਜਿਹੜਾ ਸਾਡਾ ਸਰਚ ਚੱਲਦੀ ਆ ਨਸ਼ਿਆਂ ਦੇ ਵਿਰੁੱਧ, ਉਹਦੇ ਤਹਿਤ ਕੱਲ੍ਹ ਤਿੰਨ ਬੰਦੇ ਜਿਹੜੇ ਆ ਉਹਨਾਂ ਨੂੰ ਰਾਉਂਡ ਅਪ ਕੀਤਾ, ਜਿਨ੍ਹਾਂ ਵਿੱਚ ਇੱਕ ਜੈਂਟਸ ਆ ਹਰਪ੍ਰੀਤ ਸਿੰਘ ਉਰਫ ਹਰਪ੍ਰਤਾਪ ਉਰਫ ਹੈਪੀ ਅਤੇ ਇੱਕ ਲੇਡੀ ਆ ਪ੍ਰਿੰਕਾ ਪਤਨੀ ਹਰਪ੍ਰੀਤ ਸਿੰਘ ਤੇ ਸ਼ਿਲਪਾ ਪਤਨੀ ਲੇਟ ਸਿਕੰਦਰ ਸਿੰਘ, ਜੋ ਇਹ ਜਿਹੜੇ ਆ ਨਸ਼ਾ ਜਿਹੜਾ ਵਾ ਵੇਚਣ ਦਾ ਕੰਮ ਕਰਦੇ ਆ ਔਰ ਇਹ ਪੁੜੀਆਂ ਬਣਾ ਰਹੇ ਸੀ। ਜਦੋਂ ਸਾਡੀ ਪੁਲਿਸ ਪਾਰਟੀ ਨੇ ਰੇਡ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ, ਇਹਨਾਂ ਦੇ ਕੋਲੋਂ 260 ਗ੍ਰਾਮ ਜਿਹੜੀ ਹੈਰੋਇਨ ਬਰਾਮਦ ਹੋਈ ਹੈ ਅਤੇ 5290 ਰੁਪਏ ਡਰੱਗ ਮਨੀ ਜਿਹੜਾ ਇਹਨੇ ਕਿ ਵੇਚ ਕੇ ਸੇਲ ਕੀਤੇ ਹੋਏ ਪੈਸੇ ਜਿਹੜੇ ਸੀ, ਉਹ ਇਹਨਾਂ ਕੋਲੋਂ ਜਿਹੜੇ ਬਰਾਮਦ ਕੀਤੇ ਗਏ ਆ, ਜਿਸ ਦੇ ਤਹਿਤ ਮੁਕੱਦਮਾ ਨੰਬਰ 95 ਮਿਤੀ 19/6/2025 ਅੰਡਰ ਸੈਕਸ਼ਨ 25, 21C, 27A, 61 NDPS act ਥਾਣਾ ਸਦਰ ਵਿੱਚ ਦਰਜ ਕੀਤਾ ਗਿਆ ਸੀ, ਜਿਨ੍ਹਾਂ ਦੀ ਇੰਟਰੋਗੇਸ਼ਨ ਕੀਤੀ ਗਈ ਅਤੇ ਅੱਜ ਉਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ 2 ਦਿਨ ਦਾ ਜਿਹੜਾ ਰਿਮਾਂਡ ਲਿਆ ਗਿਆ, ਜਿਸ ਦੇ ਤਹਿਤ ਉਹ ਇਹ ਸਮਾਨ ਜਿਹੜਾ ਨਸ਼ਾ ਕਿੱਥੋਂ ਲੈ ਕੇ ਆਉਂਦੇ ਸੀ, ਗਾਂਹ ਕਿਹਨੂੰ ਕਿਹਨੂੰ ਇਹ ਅੱਗੇ ਸਪਲਾਈ ਕਰਦੇ ਸੀ, ਇਹ ਸਾਰੀ ਚੇਨ ਜਿਹੜੀ ਆ ਉਹਨੂੰ ਅਸੀਂ ਜਿਹੜਾ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹ ਥਾਣੇ ਸਦਰ ਦੀ ਬੜੀ ਵੱਡੀ ਕਾਮਯਾਬੀ ਹੈ, ਕਿਉਂਕਿ ਇਹ ਜਿਹੜੇ ਸੀ ਇਹਨਾਂ ਬਾਰੇ ਕਾਫੀ ਲੋਕਾਂ ਵੱਲੋਂ ਸ਼ਿਕਾਇਤ ਆ ਰਹੀ ਸੀ ਕਿ ਇਹ ਜਿਹੜੇ ਆ ਮੁਹੱਲੇ ਦੇ ਵਿੱਚ ਨਸ਼ਾ ਵੇਚਣ ਦੇ ਆਦੀ ਨੇ ਔਰ ਇਹ ਲੋਕਾਂ ਦੀ ਜਵਾਨੀ ਨੂੰ ਜਿਹੜੇ ਆ ਇਹ ਆ ਨੌਜਵਾਨਾਂ ਨੂੰ ਜਿਹੜੇ ਗਲਤ ਪਾਸੇ ਲਾ ਰਹੇ ਆ। ਜੋ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਨਾਲ ਜਿਹੜਾ ਗੁਰਦੁਆਰਾ ਡੋਮੇ ਆ, ਉਸ ਏਰੀਏ ਦੇ ਵਿੱਚ ਲੋਕਾਂ ਨੇ ਕਾਫੀ ਜਿਹੜਾ ਸੁੱਖ ਦਾ ਸਾਹ ਲਿਆ ਵਾ ਔਰ ਇਹਨਾਂ ਦੇ ਕੋਲੋਂ ਹੋਰ ਵੀ ਜਿਹੜੇ ਅੱਗੇ ਜਿਹੜੀ ਆ ਇੰਟਰੋਗੇਸ਼ਨ ਜਿਹੜੀ ਆ, ਪੁੱਛਗਿੱਛ ਜਿਹੜੀ ਆ ਜਾਰੀ ਹੈ।
ਸਰ, ਕਿੰਨੇ ਕੁ ਪਰਚੇ?